ਇੱਕ ਉਹ ਇਦਾਂ ਦੀ ਘਟਨਾ ਜਿਹੜੀ ਅਜੇ ਨਿਆਂ ਵਾਸਤੇ ਤਰਸ ਰਹੀ ਆ, ਜਿਹੜੀ ਉਡੀਕ ਕਰ ਰਹੀ ਹੈ ਕਿ ਸ਼ਾਇਦ ਮੈਨੂੰ ਨਿਆਂ ਮਿਲ ਜੇ, Kolkata ਰੇਪ ਐਂਡ ਮਰਡਰ ਵਾਲੀ ਘਟਨਾ, ਉਹਦੇ ਵਿੱਚ ਕੀ ਅਪਡੇਟਸ ਨੇ, ਕੀ ਕੁਝ ਹੋ ਰਿਹਾ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿਓ। ਤੇ ਇੱਕ ਕਹਿੰਦੇ ਕਿ Harbhajan Singh ਨੇ ਖਤ ਵੀ ਲਿਖਿਆ ਹੈ। ਪਹਿਲਾਂ ਉਹ ਕਈ ਉਹਨਾਂ ਨੇ ਹੋਰ ਵੀ ਗੱਲਾਂ ਕਰਦੇ ਰਹੇ, ਆਪਾਂ ਜਿਨ੍ਹਾਂ ਦੀ ਚਰਚਾ ਕਰਦੇ ਰਹੇ, ਪਰ ਇਸ ਵਾਰੀ ਥੋੜਾ ਜਿਹਾ ਉਹ ਸਿੱਧੇ ਪਾਸੇ ਉਹਨਾਂ ਨੇ ਚੰਗੀ ਗੱਲ ਕੀਤੀ ਲੱਗਦੀ ਹੈ।
ਜੀ।
ਇਹ ਕੀ ਗੱਲਾਂ ਬਾਤਾਂ ਨੇ ਜੀ ਸਾਰੀਆਂ?
ਨਹੀਂ ਨਹੀਂ, ਦੇਖੋ, ਗੱਲ ਇਹ ਆ ਕਿ ਚਲੋ Harbhajan Singh ਨੇ ਜਿਸ ਤਰ੍ਹਾਂ ਆਪਣਾ ਦਰਦ ਬਿਆਨ ਕੀਤਾ, ਉਹਨਾਂ ਦੇ ਕੋਲ ਅਧਿਕਾਰ ਵੀ ਹੈ, ਜਜ਼ਬਾਤ ਵੀ ਹੈ, ਸਾਰੀਆਂ ਚੀਜ਼ਾਂ ਨੇ ਕਿ ਉਹ ਇਸ ਤਰ੍ਹਾਂ ਕਰ ਸਕਦੇ ਆ।
ਜੀ। ਹਾਂਜੀ।
ਪਰ ਗੱਲ ਇਹ ਆ ਕਿ ਹੁਣ ਉਹ ਜੁੜੇ ਨੇ ਇੱਕ ਸਿਆਸੀ ਧਿਰ ਦੇ ਨਾਲ ਵੀ।
ਜੀ।
ਸਾਡੀ ਬਦਕਿਸਮਤੀ ਇਹ ਆ ਕਿ India 'ਚ ਹਰੇਕ ਸੋਲ੍ਹਵੇਂ ਮਿੰਟ ਇੱਕ ਰੇਪ ਰਜਿਸਟਰਡ ਹੁੰਦਾ ਹੈ,
ਹੂੰ
ਯਾਨੀ ਲਗਭਗ ਨੱਬੇ ਤੋਂ ਸੌ ਦਿਨ ਭਰ ਦਾ ਜੇ ਦੇਖੀਏ ਅੰਕੜਾ।
ਜੀ ਹੂੰ ਹੂੰ ਹੂੰ
ਸਾਡੀ ਸਿਆਸਤ ਜਿਹੜੀ ਹੈ ਉਹਦੇ ਚੋਂ ਕੁਝ ਚੋਣਵੇਂ ਮੁੱਦਿਆਂ ਤੇ, ਚਾਹੇ ਉਹ ਇੱਜ਼ਤ ਜਾਂ ਪੱਤ ਲੁੱਟੀ ਦਾ ਮਸਲਾ ਹੋਵੇ, ਚਾਹੇ ਕਿਸੇ ਦੀ ਇਸ ਤਰ੍ਹਾਂ ਦੀ ਦਰਿੰਦਗੀ ਜਿਹੜੀ ਕਿ ਜਾਨ ਤੋਂ ਹੀ ਪੀੜਤਾ ਹੱਥ ਧੋ ਬਹਿੰਦੀ ਹੈ,
ਜੀ। ਜੀ।
ਇਹ ਚੋਣਵੇਂ ਮੁੱਦਿਆਂ ਤੇ ਹੀ ਰਾਜਨੀਤੀ ਕਰਦੇ ਨੇ। ਅਸੀਂ ਨਿਰਭਇਆ ਕਾਂਡ ਦੇ ਵਿੱਚ ਵੀ ਵੇਖਿਆ, ਅਸੀਂ ਇਹਦੇ ਵਿੱਚ ਵੀ ਵੇਖ ਰਹੇ ਹਾਂ।
ਬਿਲਕੁਲ। ਹੂੰ ਜੀ।
ਲਓ, ਮੈਂ ਤੁਹਾਨੂੰ ਹੁਣ ਰੀਸੈਂਟਲੀ ਇੱਕ ਵਾਪਰੀ ਦਰਿੰਦਗੀ ਦੀ ਗੱਲ ਕਰ ਦਿੰਦਾ।
ਹੂੰ
ਪੰਜਾਬ ਦੀ ਇੱਕ ਲੜਕੀ ਦੇ ਨਾਲ ਇੱਕ ਬਾਹਰੀ ਸੂਬੇ ਦੇ ਵਿੱਚ ਬੱਸ ਸਟੈਂਡ ਦੇ ਅੰਦਰ ਬੱਸ 'ਚ ਗੈਂਗ ਰੇਪ ਹੋਇਆ।
ਹੂੰ ਓ ਹੋ ਹੋ।
ਕੀ ਸਾਡੇ ਇਹ ਜਿਹੜੇ ਮਾਨਯੋਗ ਨੇ, ਸਾਡੇ ਇਹ ਜਿਹੜੇ MP ਸਾਹਿਬ ਨੇ, ਕੀ ਉਹਦੇ ਵਾਸਤੇ ਬੋਲਣਗੇ?
ਜੀ,
ਕੀ ਇਹਨਾਂ ਨੂੰ ਪਤਾ ਹੀ ਹੈ ਉਸ ਘਟਨਾ ਦਾ? ਸ਼ਾਇਦ ਪਤਾ ਵੀ ਨਾ, ਇਹ ਕਿਸੇ ਨੂੰ ਵੀ ਨਹੀਂ ਪਤਾ।
ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ। ਜੀ।
ਉਹ ਕੁੜੀ ਬੇਸਿਕਲੀ ਕੀ ਆ ਕਿ ਮਾਂ ਪਿਓ ਤੋਂ ਬਗੈਰ ਜੀ ਰਹੀ ਸੀ, ਭਰਾ ਭਾਬੀ ਕੋਲ ਸੀ, ਉਹਨਾਂ ਨੇ ਕੱਢ ਦਿੱਤਾ।
ਹੂੰ
ਉਹ ਬੱਸ 'ਚ ਸਵਾਰ ਹੋ ਕੇ ਕਿਤੇ ਦੂਜੇ ਸ਼ਹਿਰ ਆ ਗਈ, ਜਿੱਥੇ ਬੱਸ ਦੇ ਵਿੱਚ ਲਾਲ ਰੰਗ ਦੀ ਬੱਸ ਜਿਹੜੀ ਕਿ ਉੱਤਰ ਪ੍ਰਦੇਸ਼ ਦੀ ਹੈ, ਉਹਦੇ ਵਿੱਚ ਗੈਂਗ ਰੇਪ ਹੋਇਆ।
ਜੀ ਜੀ,
ਕਿਉਂਕਿ ਉੱਤਰ ਪ੍ਰਦੇਸ਼ ਦਾ ਮਾਮਲਾ ਹੈ ਜਾਂ ਮਨੀਪੁਰ ਦਾ ਮਾਮਲਾ ਹੈ, ਉਹਦੇ 'ਚ ਸਿਆਸਤ ਇੱਕ ਵੱਖਰੇ ਕਿਸਮ ਦੀ ਚਾਲ ਚੱਲਦੀ ਹੈ।
ਬੜੀਆਂ ਮੰਦਭਾਗੀਆਂ, ਬੜੀਆਂ ਮੰਦਭਾਗੀਆਂ। ਜੀ।
ਜਦੋਂ ਕਿਉਂਕਿ ਦਰਿੰਦਗੀ ਤਾਂ ਦਰਿੰਦਗੀ ਹੈ ਨਾ ਸਰ।
ਬਿਲਕੁਲ ਜੀ।
ਮਨੀਪੁਰ ਦੇ ਵਿੱਚ ਜਦੋਂ ਔਰਤਾਂ ਦੇ ਨਾਲ ਜ਼ੁਲਮ ਕੀਤਾ ਗਿਆ, ਉਦੋਂ ਸਾਡੇ ਬਹੁਤੇ ਪੋਲੀਟੀਸ਼ੀਅਨ ਉਹ ਇੱਕ ਦੂਜੇ ਵੱਲ ਝਾਕ ਰਹੇ ਸਨ, ਕਿਉਂਕਿ ਨਰਿੰਦਰ ਮੋਦੀ ਦੀ ਆਲੋਚਨਾ ਜਦੋਂ ਕਰਨੀ ਹੋਵੇ ਨਾ, ਫਿਰ ਲੱਤਾਂ ਭਾਰ ਨਹੀਂ ਚੱਲਦੀਆਂ, ਇਹਨਾਂ ਦੇ ਮੂੰਹ 'ਚ ਦਹੀਂ ਜੰਮ ਜਾਂਦਾ ਹੈ।
ਜੀ। ਹੂੰ। ਬਿਲਕੁਲ ਸਹੀ ਗੱਲ ਹੈ ਜੀ।
Mamata Banerjee ਕਿਉਂਕਿ ਉਹ ਵਿਰੋਧੀ ਧਿਰ 'ਚ ਆ, ਤੇ Mamata Banerjee ਦਾ ਰਾਜ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਰਾਮ ਰਾਜ ਆ, ਉਹਦੇ ਰਾਜ ਦੇ ਵਿੱਚ ਨਾ ਕਦੇ ਸ਼ਾਂਤੀ ਆਈ ਹੈ, ਨਾ ਕਦੇ ਲਾਅ ਐਂਡ ਆਰਡਰ ਜਿਹੜਾ ਹੈ ਉਹ ਸਿੱਕੇ ਬੰਦ ਹੋਇਆ।
ਜੀ। ਹੂੰ। ਜੀ।
ਪਰ ਗੱਲ ਇਹ ਹੈ ਕਿ ਸਿਲੈਕਟਿਵ, ਤੁਹਾਨੂੰ ਪਤਾ ਰਾਜਨੀਤੀ ਜੇ ਹੁੰਦੀ ਹੈ ਤਾਂ ਉੱਥੇ ਸਵਾਲ ਵੀ ਬਣਦੇ ਨੇ।
ਹੂੰ।
ਦੋਏ ਚੀਜ਼ਾਂ, ਜੇ ਸਿਲੈਕਟਿਵ ਰਾਜਨੀਤੀ ਹੋਏਗੀ ਤਾਂ ਸਵਾਲ ਵੀ ਹੋਣਗੇ।
ਬਿਲਕੁਲ।
ਬਾਕੀ ਜਿਹੜੀ ਇਸ ਘਟਨਾ ਦੇ ਮੁਤਲਕ ਅਪਡੇਸ਼ਨ ਦੀ ਗੱਲ ਹੈ ਤਾਂ ਉਹਦੇ ਵਿੱਚ ਦੇਖੋ ਕਈ ਚੀਜ਼ਾਂ ਆਉਂਦੀਆਂ ਨੇ।
ਜੀ।
ਹੁਣ Mamata Banerjee ਉੱਥੇ ਬੈਠੀ ਹੋਈ ਆ, ਉਹ ਵੀ ਸੜਕਾਂ ਤੇ ਆ, ਉਧਰੋਂ ਡਾਕਟਰਾਂ ਦੇ ਤਬਾਦਲੇ ਕੀਤੇ ਜਾ ਰਹੇ ਆ।
ਹੂੰ। ਜੀ।
ਸੁਪਰੀਮ ਕੋਰਟ ਨੇ ਖੁਦ ਨੋਟਿਸ ਲੈ ਲਿਆ, ਭਲਕ ਤੇ ਸੁਣਵਾਈ ਲੱਗੀ ਹੋਈ ਆ।
ਬਿਲਕੁਲ।
ਇਸ ਤੋਂ ਇਲਾਵਾ ਜੋ ਮਾਂ-ਬਾਪ ਹੈ ਉਕਤ ਲੜਕੀ ਦਾ, ਉਕਤ ਲੜਕੀ ਦਾ ਮਾਂ-ਬਾਪ ਜੋ ਦਰਿੰਦਗੀ ਦਾ ਸ਼ਿਕਾਰ ਹੋਈ ਆ, ਮਾਫ ਕਰਨਾ ਅਸੀਂ ਨਾਂ ਨਹੀਂ ਲੈ ਸਕਦੇ, ਕੁਝ ਬੰਦੇ ਫੇਸਬੁੱਕ ਤੇ ਨਾਂ ਲਿਖਦੇ ਨੇ, ਫੋਟੋ ਪਾਉਂਦੇ ਆ, ਇਹ ਗਲਤ ਆ।
ਜੀ। ਹੂੰ। ਜੀ।
ਪੀੜਤਾ ਦਾ ਕਦੇ ਵੀ ਨਾਂ ਅਸੀਂ ਰਿਵੀਲ ਨਹੀਂ ਕਰ ਸਕਦੇ, ਫੋਟੋ ਵਗੈਰਾ ਜਿਹੜੀ ਹੈ ਨਾ, ਵੈਸੇ ਵੀ ਮੀਡੀਆ ਤੇ ਪਾਬੰਦੀ ਆ।
ਨਹੀਂ, ਜਾਇਜ਼ ਗੱਲ, ਜਾਇਜ਼ ਗੱਲ, ਬਿਲਕੁਲ ਜੀ।
ਅੱਛਾ, ਗੱਲ ਇਹ ਆ ਕਿ ਹੁਣ ਉਹ ਕਹਿੰਦੇ ਨੇ ਕਿ ਚੌਥੇ ਨੰਬਰ ਤੇ ਸੰਸਕਾਰ ਹੋਣਾ ਸੀ ਸਿਵਿਆਂ 'ਚ, ਤਿੰਨ ਡੈੱਡ ਬੋਡੀਜ਼ ਪਹਿਲਾਂ ਪਈਆਂ ਸਨ, ਭਜਾ ਕੇ ਉੱਥੇ ਦਵਾ ਦਵ ਸੰਸਕਾਰ ਕਰਵਾ ਦਿੱਤਾ ਗਿਆ।
ਜੀ। ਹੂੰ। ਓਹੋ।
ਪਹਿਲਾਂ ਇੱਕ ਰਿਸ਼ਤੇਦਾਰ ਨੂੰ ਸੁਸਾਈਡ ਦੱਸਿਆ ਗਿਆ।
ਜੀ।
ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤੇ ਜਿਹੜਾ ਪੀੜਤ ਮਾਂ ਪਿਓ ਆ, ਉਹ ਸ਼ਰੇਆਮ Mamata Banerjee ਤੇ ਸਵਾਲ ਚੁੱਕਦਾ।
ਜੀ ਜੀ। ਹੂੰ।
ਹੁਣ ਨਾਲ ਇਹ ਵੀ ਅੱਜ ਖਬਰ ਆਈ ਆ ਕਿ ਉਹ ਡਾਕਟਰਨੀ ਜਿਹੜੀ ਸੀ ਉਹ ਡਾਇਰੀ ਲਿਖਦੀ ਸੀ ਰੂਟੀਨ 'ਚ, ਉਸ ਡਾਇਰੀ ਦੇ ਕੁਝ ਪੰਨੇ ਵੀ ਗਾਇਬ ਨੇ।
ਹੂੰ। ਜੀ। ਅੱਛਾ।
ਖਾਸਾ ਕੁਝ ਚੱਲ ਰਿਹਾ ਸੀ, ਸਟ੍ਰਾਈਕ ਚੱਲ ਰਹੀ ਹੈ।
ਜੀ।
ਤਾਂ ਗੱਲ ਇਹ ਆ ਕਿ ਇਹਦੇ 'ਚ ਰਾਜਨੀਤੀ ਹੁੰਦੀ ਤਾਂ ਹੈ, ਆਪਾਂ ਨੂੰ ਪਤਾ ਹੀ ਹੈ, ਪਰ ਮੈਨੂੰ ਲੱਗਦਾ ਕਿ ਘੱਟੋ ਘੱਟ ਰਾਜਨੀਤੀ ਜਿਹੜੀ ਹੈ ਨਾ ਥੋੜੀ ਹੋਣੀ ਚਾਹੀਦੀ ਆ।
ਜੀ।
ਦੂਜੀ ਨਿਆਂ ਦੀ ਗੱਲ ਹੋਣੀ ਚਾਹੀਦੀ ਆ। ਤੀਜਾ ਇਹ ਆ ਕਿ ਡਾਕਟਰਾਂ ਦੀ ਸਟ੍ਰਾਈਕ ਜਿਹੜੀ ਆ ਉਹ ਖਤਮ ਕਰਵਾਈ ਜਾਣੀ ਚਾਹੀਦੀ ਹੈ, ਜੋ ਉਹਨਾਂ ਦੀ ਮੰਗ ਆ ਉਹਦੇ ਤੇ ਇਹਨਾਂ ਨੂੰ ਕੰਨ ਧਰਨਾ ਚਾਹੀਦਾ।
ਜੀ।
ਬਾਕੀ ਜੋ ਡਾਕਟਰਾਂ ਦੇ ਸਾਥੀ ਸੀ ਸਵਰਨ ਗੋਸਵਾਮੀ ਵਰਗੇ ਜਿਹੜੇ ਐਕਸਪਰਟ ਨੇ, ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਵੀ ਤਲਬ ਕਰਨ ਦਾ ਯਤਨ ਕੀਤਾ ਜਾ ਰਿਹਾ ਬੰਗਾਲ ਸਰਕਾਰ ਵੱਲੋਂ।
ਜੀ ਜੀ।
ਤਾਂ ਬਹੁਤ ਕੁਝ ਚੱਲ ਰਿਹਾ ਇਸ ਮਾਮਲੇ 'ਚ ਜੇ ਆਪਾਂ ਦੇਖੀਏ ਸਮਾਨਾਂਤਰ।
ਜੀ। ਪੰਜਾਬੀ ਦੱਸ ਰਹੇ ਨੇ ਕਿ ਜਿਹੜੇ ਤੁਸੀਂ ਰੇਪ ਦੀ ਗੱਲ ਕਰ ਰਹੇ ਹੋ, ਉੱਤਰਾਖੰਡ ਦੇ ਵਿੱਚ ਦੇਹਰਾਦੂਨ ਬੱਸ ਸਟੈਂਡ ਦੇ ਹੋਇਆ ਕਹਿੰਦੇ ਹੋ।
ਹਾਂਜੀ ਹਾਂਜੀ ਹੋਇਆ ਜੀ, ਹੋਇਆ।
ਜੀ ਜੀ।
ਮਿੰਟੂ ਜੀ, ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਚੀਜ਼ਾਂ ਲੁਕੋਈਆਂ ਵੀ ਜਾ ਰਹੀਆਂ ਨੇ, ਜਿਵੇਂ ਪੇਜ ਤੁਸੀਂ ਦੱਸਿਆ ਡਾਇਰੀ ਦੇ ਗੁੰਮ ਗਏ ਨੇ, ਹੋਰ ਵੀ ਕਈ ਚੀਜ਼ਾਂ ਇਦਾਂ ਦੀਆਂ ਨੇ, ਕਹਿੰਦੇ ਪੇਰੈਂਟਸ ਤੋਂ ਵੀ ਕੁਝ ਚੀਜ਼ਾਂ ਲੁਕੋਈਆਂ ਗਈਆਂ, ਉਹਨਾਂ ਨੂੰ ਵੀ ਪੂਰਾ ਸੱਚ ਨਹੀਂ ਦੱਸਿਆ ਗਿਆ, ਪਹਿਲਾਂ ਵੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਇਦਾਂ ਦੀ ਕੋਈ ਘਟਨਾ ਵਾਪਰ ਗਈ ਹੈ।
ਤੇ ਉਹ ਕੌਣ ਕਰ ਰਿਹਾ ਸੀ?
ਹਾਂ, ਤੇ ਉਹੀ ਹੈ ਨਾ ਵੀ ਪਰਦੇ ਪਾ ਰਹੇ ਆ ਜਿੱਥੇ ਜੇ ਹੁਣ ਰਾਜਨੀਤੀ ਦੀ ਗੱਲ ਹੁੰਦੀ ਹੈ।
ਇਹਨਾਂ ਗੱਲਾਂ ਦਾ ਜਵਾਬ ਜਿਹੜਾ ਮਿਲਣਾ ਚਾਹੀਦਾ, ਕੌਣ ਸੀ? ਕਿਉਂਕਿ ਬਹੁਤ ਕੁਛ ਆ ਇਹਨਾਂ ਦੋ ਦਿਨਾਂ ਦੇ ਵਿੱਚ, ਬਹੁਤ ਗੱਲਾਂ ਨਿਕਲ ਕੇ ਆਈਆਂ ਨੇ ਕਿ ਉੱਥੇ ਜਿਹੜਾ ਉਹ ਪ੍ਰਿੰਸੀਪਲ ਸੀ ਮੈਡੀਕਲ ਕਾਲਜ ਦਾ, ਉਹ ਵੀ ਹਰਾਮਖੋਰੀ ਕਰਦਾ ਸੀਗਾ, ਉਹਦਾ ਕਰਪਸ਼ਨ 'ਚ ਤੇ ਨਾਂ ਗੂੰਜਦਾ ਹੀ ਗੂੰਜਦਾ।
ਜੀ ਜੀ ਹੂੰ
ਹੁਣ ਡਰੱਗ ਤੇ ਮਨੁੱਖੀ ਤਸਕਰੀ ਦਾ ਵੀ ਕਥਿਤ ਤੌਰ ਤੇ ਉਸ ਕਾਲਜ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ।
ਜੀ।
ਬਹੁਤ ਸਾਰੀਆਂ ਚੀਜ਼ਾਂ ਨੇ ਸਰ, ਅਸੀਂ ਇੱਥੇ ਬੈਠੇ ਕੋਈ ਪੁਖਤਾ ਗੱਲ ਜਿਹੜੀ ਹੈ ਕੋਈ ਨਹੀਂ ਕਰ ਸਕਦੇ ਕਿ ਹਾਂ ਆਹੀ ਪੁਖਤਾ, ਸਾਡਾ ਕੋਈ ਦਾਅਵਾ ਨਹੀਂ ਹੈ।
ਹੂੰ
ਪਰ ਜਿਸ ਤਰ੍ਹਾਂ ਦੀਆਂ ਖਬਰਾਂ ਨੇ, ਜਿਸ ਤਰ੍ਹਾਂ ਦੀ ਰਾਜਨੀਤੀ ਹੈ, ਜਿਸ ਤਰ੍ਹਾਂ ਦੀ ਇਹ ਵਹਿਸ਼ਤ ਹੈ, ਦਰਿੰਦਗੀ ਹੈ, ਮਨ ਆਵਾਜ਼ਾਰ ਹੁੰਦਾ ਸਰ, ਮਨ ਆਵਾਜ਼ਾਰ ਹੁੰਦਾ
ਜੀ ਜੀ ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ। ਆਰ ਸਾਹੀ ਜੀ ਵੀ ਕਹਿ ਰਹੇ ਨੇ ਕਿ ਬਹੁਤ ਮਾੜਾ ਹੋ ਰਿਹਾ ਦੇਸ਼ ਦੇ ਵਿੱਚ। ਬਿਲਕੁਲ ਜੀ, ਆਪਾਂ ਤਾਂ ਜੇ ਪਹਿਲਾਂ ਵਾਲੀਆਂ ਘਟਨਾਵਾਂ ਤੇ ਗੱਲ ਹੀ ਕਰ ਰਹੇ ਹੁੰਦੇ ਹਾਂ, ਉਦੋਂ ਨੂੰ ਕੁਛ ਨਾ ਕੁਛ ਇਦਾਂ ਦਾ ਹੋਰ ਵਾਪਰ ਜਾਂਦਾ ਹੈ। ਮਿੰਟੂ ਜੀ, ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜ ਗਏ ਨੇ, ਸਾਰਿਆਂ ਦਾ ਫਿਰ ਤੋਂ ਸਵਾਗਤ ਹੈ ਜੀ। ਤੇ ਤੁਹਾਨੂੰ ਇੱਕ ਗੁਜ਼ਾਰਿਸ਼ ਫਿਰ ਤੋਂ ਹੈ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਅਜੇ ਸੱਜਣ ਕਾਫੀ ਜੁੜਨ ਵਾਲੇ ਰਹਿੰਦੇ ਨੇ ਰੋਜ਼ਾਨਾ ਵਾਲੇ, ਉਹ ਵੀ ਜੁੜ ਜਾਣ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲੀਏ, ਪੰਜਾਬ ਵੱਲ ਨੂੰ ਆਉਣੇ ਆ। ਮਾਨ ਸਾਹਿਬ ਦਾ ਮੋਹ ਖੇਡਾਂ ਦੇ ਨਾਲ ਕਾਫੀ ਜ਼ਿਆਦਾ ਹੈ ਤੇ ਉਹਨਾਂ ਨੇ ਜਿਹੜੇ ਆਪਣੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ, ਹਾਕੀ ਵਾਲਿਆਂ ਨੂੰ, ਪਰ ਕੀ ਇਹ ਜਿਹੜਾ ਪਲੜਾ ਸਨਮਾਨਿਤ ਕਰਨ ਵਾਲਾ ਇਹ ਬਰਾਬਰ ਜਿਹਾ ਲੱਗਦਾ ਹੈ ਕਿਤੇ, ਇਹ ਸੰਤੁਲਨ ਜਿਹਾ ਤਾਂ ਨਹੀਂ ਲੱਗ ਰਿਹਾ ਤੁਹਾਨੂੰ?
ਜੀ। ਮੈਂ ਤਾਂ ਸਵੇਰ ਦੀਆਂ ਗਾਲਾਂ ਖਾ ਰਿਹਾ। ਮੈਂ ਸਵੇਰੇ ਤੜਕੇ ਲਿਖ ਕੇ ਪਾਇਆ ਸੀਗਾ, ਸਵੇਰ ਦੀਆਂ ਗਾਲਾਂ ਦਾ ਭਾਵ ਇਹ ਹੁੰਦਾ ਕਿ ਜਦੋਂ ਕੁਝ ਮੂਰਖ ਆਦਮੀ ਭਗਤ ਬਣ ਜਾਂਦੇ ਨੇ ਕਿਸੇ ਵੀ ਧਿਰ ਦੇ, ਉਹਨਾਂ ਨੂੰ ਗੱਲ ਦਾ ਭਾਵੇਂ ਕੋਈ ਲੱਖਣ ਲੱਗੇ ਨਾ ਲੱਗੇ, ਉਹਨਾਂ ਨੇ ਚੁੱਕ ਕੇ ਡੰਡਾ ਤੁਹਾਡੇ ਦੁਆਲੇ ਹੋ ਜਾਣਾ ਹੁੰਦਾ।
ਹੂੰ ਜੀ ਹੂੰ ਜੀ, ਹੂੰ ਜੀ।
ਖੈਰ ਦੇਖੋ, ਆ ਪਈ ਆ ਸਪੋਰਟਸ ਪਾਲਿਸੀ, ਠੀਕ ਹੈ ਜੀ।
ਤੁਸੀਂ ਤੇ ਵੱਡਾ ਸਾਰਾ ਚਿੱਠਾ ਕੱਢੀ ਫਿਰਦੇ ਹੋ।
ਇਹਦੇ ਹਾਂ ਜੀ, ਗੈਜਟ।
ਹੈਂ
ਮੈਂ ਉੱਦਾਂ ਯਕੀਨ ਨਹੀਂ ਕਰਦਾ ਕਿ ਆਪਾਂ ਬਿਨਾਂ ਕਿਸੇ ਤੱਥਾਂ ਤੋਂ ਗੱਲ ਕਰੀਏ, ਮੈਂ ਇਹ ਇਹਦੇ ਲਿਹਾਜ਼ ਨਾਲ ਹੀ ਗੱਲ ਕੀਤੀ ਆ।
ਜੀ ਜੀ ਜੀ।